ਦੋ ਗਾਵਾਂ ਨੇ ਬਾਈ ਕੋਲੇ 1 ਵਜੇ ਤਾਜੀ ਸੂਈ ਇੱਕ ਦੋਕੜ ਗੱਬਣ ਆਉ ਪੁੱਛ ਲੈਨੇ ਬਾਈ ਤੁਹਾਡੇ ਆਜੀ ਬਾਈ ਬਾਈ ਹੱਸ ਕਰ ਰੱਤੀ ਕਰ ਉਹ ਠੀਕ ਹੋ ਵਧੀਆ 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 ਚੱਲਦਾ ਕੰਮ ਦਾ ਹਾਂ ਵਧੀਆ ਚੱਲੀ ਜਾਂਦਾ ਨਾਮ ਤੇ ਐਡਰੈਸ ਹੋ ਨਾ ਡਾਕਟਰ ਸੋਨੂਆ ਪਿੰਡ ਹਿੰਮਤਪੁਰਾ ਜ਼ਿਲ੍ਹਾ ਮੋਗਾ ਤੁਸੀਂ ਨਿਹਾਲ ਨੇ ਨੇੜੇ ਪਿੰਡ ਦੇ ਨੇੜੇ ਆਪਾਂ ਨੂੰ ਭੜੌੜ ਵੀ ਐ ਡਾਕਟਰ ਤੇ ਨਿਹਾਲ ਸਿੰਘ ਵਾਲਾ ਜੀ ਮੋਬਾਈਲ ਨੰਬਰ ਬੋਲੋ ਮੋਬਾਈਲ ਨੰਬਰ ਹੈਗਾ 7699099978 ਠੀਕ ਆ ਬਾਈ ਬਾਈ ਜਿਹੜੀ ਪਹਿਲੇ ਨੰਬਰ ਤੇ ਵੜ ਦੇਨੇ ਕਿਹੜਾ ਸੂਸ ਹੋਈ ਹੈ ਇਹ ਡਾਕਟਰ ਬਾਈ ਦੂਜਾ ਗਿਆ ਸੀ ਮਾਲਕਾਂ ਨੇ ਆਪਾਂ ਤੀਜਾ ਗਿਆ ਕੀ ਕੱਲ ਸਵੇਰ 6:00 4:00 ਵਜੇ ਮਗਰ ਇਹਦੇ ਬੱਤਾਗਾ ਬਾਈ ਬੱਚਾ ਜਿਹੜੂ ਪੈ ਗਈ ਓਕੇ ਆਪਣੀ ਵੀਡੀਓ ਬਣਾਈ ਹੋਏ ਸਾਰੀ ਓਕੇ ਠੀਕ ਆ ਬੱਚਾ ਦਿਖਾ ਦਈਏ ਬਾਈ ਹਾਂ ਬੱਤਾਂ ਮਗਰ ਬੱਚਾ ਨਾੜੂ ਗਨੂ ਦੇ ਨਾਲ ਹੀ ਆ ਜੀ ਬਹੁਤ ਠੀਕ ਆ ਬਾਈ ਤੇ ਚੁਾਈ ਚੁਈ ਬਹੁਤ ਚੰਗੀਆਂ ਬੋਲਾ ਹੁਣ ਡਾਕਟਰ ਹੋਊਗਾ ਬਈ ਥੱਲੇ 12 13 ਕਿਲੋ 12 13 ਕੱਲ ਦੀ ਸੂਈ ਥੱਲੇ ਲੈਵਾ ਜੂਗਾ ਵਾਚਿੰਗ ਮੈਂ ਕਹਿੰਦਾ ਕਮਾਲ ਆ ਬਹੁਤ ਸੋਹਣਾ ਆਰਡਰ ਫਾੜੀ ਵਾਲਾ ਆਰਡਰ ਕੱਲਾ ਕੱਲਾ ਥਣ ਮੁੱਕੀ ਵਾਲਾ ਥਣ ਚਾਰੇ ਥਣ ਨਿਕਲਵੇਂ ਪੂਰੇ ਗੈਰ ਤੇ ਚੁਵਾਈ ਚੁਈ ਕਿਵੇਂ ਆ ਇੱਕ ਨੰਬਰ ਤੋਰਾ ਤਾਰਾ ਚੰਗਾ ਕਰਦ ਬੰਡ ਚੰਗਾ ਰਾਜੀ ਆ ਆਰਡਰ ਕਮਾਲ ਦਾ ਬਾਈ ਕੱਲਾ ਕੱਲਾ ਥਣ ਮੁਠੀ ਵਾਲਾ ਥਣ ਚਿਵਾਈ ਚੋਈ ਨੰਬਰ 1 ਆ ਕਿ ਧਾਰਾ ਬਾਈ ਕਹਿੰਦਾ ਮਾਰ ਕੇ ਦਿਖਾ ਦੇ ਕਿ ਚੱਕਰ ਨਹੀਂ ਆ ਕਿੰਨਾ ਕੀ ਦੇ ਦੂ ਹੋਰ ਦੁੱਧ ਬਾਈ ਉਹ ਰੱਡ ਜਿੰਨਾ ਤੋਂ ਲਈ ਆਪਾਂ ਬਾਈ ਉਹ ਤਾਂ ਕਹਿੰਦੇ 22 ਕਿਲੋ ਚੋਇਆ ਹੋਇਆ ਆਪਾਂ 20 ਕਿਲੋ ਕਹਿ ਕੀ ਦੇਵਾਂ ਠੀਕ ਆ ਬਾਈ ਬਾਕੀ ਹੁਣ ਮੌਸਮ ਚੰਗਾ ਆ ਗਿਆ ਦੁੱਧ ਤਾਂ ਨਹੀਂ ਕਾਢੀ ਦੇਣਾ ਬਾਈ ਸਹੀ ਗੱਲ ਆ ਬਾਈ ਤੇ ਕੀ ਮੋਲ ਆ ਜਾਇਜ ਮੋਲ ਡਾਕਟਰਾਂ ਸਾਠ ਹਜ਼ਾਰ ਵਿੱਚੋਂ ਮਾਨਤਨ ਕਰਾਂਗੇ ਉਹਵੇਂ ਤਾਂ ਪੈਂਟ ਕਰਾ ਲੈ ਵੀ ਕਿੰਨਾ ਮਰਜ਼ੀ ਕਰਾ ਲੈ 60 ਚੋਂ ਬਸ ਮਾਨਤਨ ਕਰ ਦਿੰਦੇ ਆ 60000 ਰੁਪਿਆ ਮੁੱਲ ਨਾ ਮੁੱਲ ਕਰਾਉਣਾ ਬਾਈ ਕਹਿੰਦਾ ਬੈਂਡ ਕਰਾ ਲਓ 60000 ਚ ਵੀ ਮਾਨਤਨ ਜ਼ਰੂਰ ਕਰ ਦਾਂਗੇ ਆਰਡਰ ਬਾਈ ਨੇੜੇ ਤੋਂ ਚੈੱਕ ਕਰ ਲਓ ਸੋਹਣਾ ਆਰਡਰ ਕਰਮਾਲੀ ਦਾ ਲੈ ਤੇ ਵਾਈ ਮਾਰ ਗਿਆ ਮਗਰ ਨਹੀਂ ਥਣਾਂ ਦੇ ਦੇਖ ਲਓ ਜੀ ਕੋਈ ਪੂਰੀ ਛਰ ਲਾ ਨਹੀਂ ਲਈ ਚਵਾਈ ਕਮਾਲ ਆ ਹਨਾ ਇੱਕ ਨੰਬਰ ਚਵਾਈ ਹੈ ਚਵਾਈ ਆ ਬਾਈ ਕੀ ਬਾਤ ਆ ਮੋਟੀ ਮੋਟੀ ਧਾਰ ਆ ਲੈ ਚੂਣ ਬਾਈ ਕਹਿੰਦਾ ਕੀ ਬਾਤ ਆ ਯਾਰ ਹਨਾ ਇੱਕ ਨੰਬਰ ਚਵਾਈ ਹੋ ਗਈ ਬਾਕੀ ਧਾਰ ਦੂਰ ਦੇ ਲ ਕੋਈ ਪੂਰੀ ਛਰ ਲਾ ਨਹੀਂ ਆਵੇਂ ਮੂਰ ਲਿਠਾਣਾ ਲੈ ਲੈ ਬਾਈ ਮੂਰ ਲਿਠਾਣਾ ਚਵਾਈ ਚੈੱਕ ਕਰੋ ਚਵਾਈ ਚੰਗੀ ਆ ਯਾਰ ਹਨਾ ਪੂਰੀ ਬਈ ਇੱਕ ਨੰਬਰ ਚਵਾਈ ਟਰੱਕ ਸਹੀ ਗੱਲ ਤੇ ਪੂਰੀ ਸ਼ੀਟ ਨਹੀਂ ਜਿਵੇਂ ਮਰਜ਼ੀ ਬੈਠਾ ਰਿਆ ਥੱਲੇ ਕੋਈ ਚੱਕਰ ਨਹੀਂ ਨਿਆਣਾ ਨਹੀਂ ਪਾਇਆ ਨਾ ਬੱਚਾ ਲਾਇਆ ਬਈ ਚਵਾਈ ਬਾਕੀ ਲੇਵਾਲੂ ਬਹੁਤ ਸੋਹਣਾ ਸਾਠ ਹਜ਼ਾਰ ਮਾਨਦਾ ਜਰੂਰ ਹੋ ਜਾਊਗਾ ਲੇਵਾ ਬਈ ਬਹੁਤ ਚੰਗਾ ਕਰ ਮੈਂ ਦੇ ਗੱਥ ਲੇਵਾ ਮੂਰ ਨੂੰ ਅਕੱਲਾ ਕੱਲਾ ਥਣ ਫੇਸ ਵੀ ਚੰਗਾ ਅੱਗੇ ਬਰਾਦਰ ਨੰਬਰ ਟੋਕੜ ਕੱਬਣਾ ਇਹ ਟੋਕੜ ਕੱਬਣਾ ਰੈਟਰ ਫਾਰਮ ਚ ਲਈ ਆਪਣੇ ਦੀ ਗਰੀ ਸੀ ਬਲੂਨ ਇਹ ਠੀਕ ਆ ਹੁਣ ਦੂਜਾ ਸੂਆ ਸੂ ਗਈ ਮੂਰੇ ਪਹਿਲੇ ਸੂਈ ਦੀ 12 ਕਿਲੋ ਦੁੱਧ ਤਿਆਰ ਹੈ ਥੱਲੇ ਹੁਣ ਕਿੰਨੇ ਟਾਈਮ ਦੀ ਕੱਬਣਾ ਕੱਬਣ ਹੋ ਗਈ ਵੀ 4 ਮਹੀਨਿਆਂ ਦੀ 4 ਮਹੀਨੇ ਆ ਵੀ ਇਹ 40 हां जक बात है भाई अगला करा लेना हां आप दी सल्ली करा के आ, दो दो ले जा सकदा दूध ਕਿੰਨਾ ਦੱਸਿਆ ਦੁੱਧ ਹੁਣੇ ਥੱਲੇ ਸੀਗਾ 16 17 ਕਿਲੋ ਹੁਣ ਯਾਨੀ ਕਿ 12 ਕਿਲੋ ਹੈਗਾ ਵੀ ਤਿਆਰ 12 ਲੀਟਰ ਹੈਗਾ ਖੋਲੀ ਬੇ ਤੋਰੇ 12 ਲੀਟਰ ਦੁੱਧ ਤਿਆਰ ਆ ਬਈ ਤੇ ਕੱਦ ਫੁੱਲ ਆ ਬਈ ਫਾਰਮ ਦੀ ਵੜਾ ਗੱਬਣਾ ਚੈੱਕ ਪਾਸ ਆਪਦੀ ਜਾਇ ਚੈੱਕ ਕਰਵਾ ਲਓ ਫੇਸ ਬੜਾ ਚੰਗਾ ਬਈ ਤੋਰਾ ਤੋਰਾ ਚੈੱਕ ਕਰ ਲਓ ਬੈੜਦਾ ਸੁਨੱਖੀ ਆ ਬਈ ਕੱਦ ਕਾ ਠੜੀ ਆ ਚੰਗੀ ਆ ਬੈੜਦਾ ਕੀ ਮੋਲ ਆ ਬਈ ਜਾਇ ਜਾਇ ਇਹਦਾ ਫੋਨ ਤੇ ਕਰ ਲੈਣਾ ਜੈ ਜੀ ਹੋ ਹਾਂ ਜੈ ਜੀ ਅੱਜ ਦੇ ਸਾਮ ਠੀਕ ਹੈ ਬਾਈ ਤੋ ਤਿਆਰ ਕਰਕੇ ਤੇਨੂੰ ਹੀ ਪਤਾ ਕਿਨੇ ਪੈਸੇ ਦੀ ਬੈਣਾ ਹਮ ਮੋਲਾ ਬਈ ਫੋਨ ਤੇ ਹੋ ਜਾਊਗਾ ਮੋਲਾ ਜਿਹੜਾ ਬੈਡ ਦੇ ਹਿਸਾਬ ਨਾਲ ਜੈ ਜੀ ਹੋਗਾ ਤੋਰਾ ਤਾਰਾ ਚੰਗਾ ਕੱਦ ਵੱਡ ਕਮਾਲ ਦਾ ਚੰਗੀ ਹੈ ਬੜ ਸੁਨਕੀ ਹੈ ਬਈ ਬੜਾ ਦੋਨੀ ਚੰਗੀਆਂ ਨੇ ਬਾਈ ਉਹ ਵੀ ਸੋਈ ਸੋਈ ਸਾਡੀ ਦੁੱਧ ਦਾ ਰਿਕਾਰਡ ਬਹੁਤ ਚੰਗਾ ਰਹਾ ਡੱਟ ਪੂਣ ਦਾ ਠੀਕ ਹੈ 22 ਕਿਲੋ ਮੋਜ ਨਾ ਕੱਢਿਆ ਰਹਾ ਬਈ ਇਹਨੇ ਕੁੱਲ ਨਾ ਹਾਂ ਜੀ ਠੀਕ ਹੈ ਬਾਈ ਹਾਂ ਸਤਨਲੇ ਵੇਰਾ ਦੀ ਗਰਮਾਈ ਦਾ ਬਹੁਤ ਚੰਗਾ ਲੱਗਦਾ ਅੱਲਾਕੱਲਾ ਥਾਣੇ ਮੋਕੀ ਸੀ ਢੰਡੀਾਂ ਨਹੀਂ ਕੋਈ ਨਟ ਜੇ ਮਾਰਦੀ ਬੈਠਾ ਮੈਨੇ ਸਹੀ ਗੱਲ ਆ ਬਈ ਧੰਨਵਾਦ